ਪੰਜਾਬ ਵਿੱਚ ਚੱਲੀਆਂ ਫਿਰ ਗੋਲੀਆਂ, ਘਰ ਦੇ ਬਾਹਰ ਬੈਠੇ ਆੜਤੀ ਤੇ ਹੋਈ ਫਾਇਰਿੰਗ, ਵੀਡੀਓ ਹੋਈ ਵਾਇਰਲ। ਫਿਰੋਜ਼ਪੁਰ ਵਿੱਚ ਲਗਾਤਾਰ ਗੋਲੀਬਾਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਹਨ। ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਠੱਪ ਹੋ ਕੇ ਦਿਖਾਈ ਦੇ ਰਹੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਘਰ ਦੇ ਬਾਹਰ ਬੈਠੇ ਆੜਤੀ ਤੇ ਗੋਲੀਆਂ ਚਲਾਈਆਂ ਗਈਆਂ, ਜਿਸ ਵਿੱਚ ਉਹ ਗੰਭੀਰ ਜ਼ਖਮੀ ਹੋ ਗਿਆ। ਪੁਲਿਸ ਨੇ ਘਟਨਾ ਵਾਲੀ ਥਾਂ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਜਾਣਕਾਰੀ ਅਨੁਸਾਰ ਘਰ ਦੇ ਬਾਹਰ ਬੈਠੇ ਆੜਤੀ ਤੇ ਗੋਲੀਆਂ ਚੱਲੀਆਂ ਹਨ। ਦੱਸਿਆ ਜਾ ਰਿਹਾ ਹੈ ਕਿ ਹਮਲਾਵਰ ਬਾਈਕ ਤੇ ਆਏ ਸਨ। ਅਜੇ ਤੱਕ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕੀ ਕਿ ਹਮਲਾ ਪੁਰਾਣੀ ਰੰਜਿਸ਼ ਕਾਰਨ ਹੋਇਆ ਜਾਂ ਬਦਮਾਸ਼ਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਮੈਂ ਬਾਰੇ ਕੇ
ਕੀ ਘਟਨਾ ਹੋਈ ਹੈ ਇੱਥੇ?
ਘਟਨਾ ਇੱਥੇ ਮੌਕੇ ਤੇ ਨਹੀਂ ਸੁਣਨ ਚਾਹੁੰਦਾ ਵੀ ਕੋਈ ਮੁੰਡੇ ਮਗਰ ਲੱਗੇ ਸੀ, ਪਤਾ ਨਹੀਂ ਕਿੱਥੋਂ ਦੇ ਕਿਹੜੇ ਸੀ, ਤੇ ਉਹ ਕਿਤੇ ਮੋਟਰਸਾਈਕਲ ਦੇ ਲੱਤਾਂ ਤੇ ਉਹਦੇ ਗੋਲੀ ਮਾਰਤੀ। ਇਹ ਨਹੀਂ ਪਤਾ ਕਿੱਥੋਂ ਦੇ ਮੁੰਡੇ ਨੇ, ਕੌਣ ਹੈ।
ਜਿਹਨੂੰ ਗੋਲੀ ਲੱਗੀ ਉਹ ਕੀ ਕੰਮ ਕਰਦੇ, ਕੀ ਨਾਮ ਹੈ ਉਹਨਾਂ ਦਾ?
ਉਹ ਗੁਰਮੀਤ ਸਿੰਘ ਹੈ ਧਨੋਵਾ, ਇੱਥੇ ਮਧਰੀ ਪਿੰਡ ਦਾ ਤੇ ਬਾਹਰੇ ਕੀ ਉਹਦੀ ਕੋਠੀ ਹੈ।
ਨਹੀਂ, ਕੰਮ ਕੀ ਕਰਦੇ ਆ?
ਕੰਮ ਕੀ ਕਰਦਾ? ਆੜ੍ਹਤ ਦਾ ਕੰਮ ਕਰਦਾ।
ਤੇ ਕਿੰਨੇ ਬੰਦਿਆਂ ਨੇ ਉਹਦੇ ਉੱਪਰ ਫਾਇਰ ਕੀਤੇ ਜਾਂ ਤੁਹਾਨੂੰ?
ਇਹ ਮੌਕੇ ਤੇ ਹੈ ਹੀ ਨਹੀਂ ਸੀ ਅਸੀਂ।
ਦੋ ਜਣੇ ਮੋਟਰਸਾਈਕਲ ਤੇ ਹੈਗੇ ਸੀ।
ਕਿੰਨੇ ਜਣੇ ਸੀਗੇ ਇੱਥੇ?
ਦੋ ਜਣੇ ਦੱਸਦੇ ਪਏ ਨੇ ਮੋਟਰਸਾਈਕਲ ਤੇ ਆਏ।
ਤੇ ਹੁਣ ਦੀ ਹਾਲਤ ਕਿੱਦਾਂ ਦੀ ਹੈ?
ਸੁਣਨ ਚਾਹੁੰਦਾ।
ਹੁਣ ਇੱਕ ਇੱਕ ਲੈ ਗਏ ਨੇ, ਹਸਪਤਾਲ ਲੈ ਗਏ ਗੱਡੀ ਤੇ ਪਾ ਕੇ। ਦੇਖੋ ਹੁਣ ਕੀ ਬਣਦਾ ਜੀ। ਆਣ ਕੇ ਖਲੋਤਾ ਹੀ ਉਹ ਗੱਡੀ ਦਾ ਸਮਾਨ ਲੈਣ ਗਏ, ਕਾਰ ਉਹਦੀ ਸੀ ਖਰਾਬ।
ਤੇ ਕੰਮ ਕੀ ਕਰਦੇ ਇਹ?
ਤੇ ਜ਼ਿਮੀਦਾਰ ਵੀ ਹੈ, ਖੇਤੀਬਾੜੀ ਦਾ ਵੀ ਕਰਦਾ, ਆੜ੍ਹਤ ਦਾ ਕੰਮ ਵੀ ਹੈਗਾ ਜੀ।
ਤੁਹਾਡੇ ਚਾਚਾ ਜੀ ਆ, ਤੇ ਕਿੱਥੇ ਗੋਲੀ ਲੱਗੀ ਹੈ?
ਇੱਥੇ ਧੌਣ ਚ ਕਹਿੰਦੇ ਲੱਗੀ।
ਕਿੱਥੋਂ ਆ ਰਹੇ ਸੀ ਔਰ ਕਿੱਧਰ ਪਿੱਛੇ ਪਿੱਛਾ ਕਰ ਭਾਜੀ ਕਾਹਦੇ ਕੰਮ ਕਰਦੇ
ਕਰ ਰਹੇ ਸੀ? ਇਹ ਆੜ੍ਹਤ ਦਾ ਵੀ ਕੰਮ ਕਰਦੇ, ਖੇਤੀਬਾੜੀ ਵੀ ਕਰਦੇ ਆ। ਹਾਂਜੀ।
ਤੇ ਤੁਸੀਂ ਲੱਗਦਾ ਵੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ?
ਨਹੀਂ, ਲੁੱਟ ਦੀ ਨਹੀਂ ਲੱਗਦੀ ਜੀ, ਲੁੱਟ ਦਾ ਪਿੱਛੇ ਪਤਾ ਨਹੀਂ ਇਹ ਪਿੱਛਾ ਕਰ ਰਹੇ ਸੀ ਉਹ ਇਹਨਾਂ ਦਾ।
ਕੋਈ ਰੰਜਿਸ਼?
ਪਿੱਛੇ ਹੀ ਆਏ, ਮਗਰ ਹੀ ਆਏ ਤਾਂ ਹੀ ਆਈ। ਇਹ ਤਾਂ ਘਰ ਦੇ ਗੇਟ ਅੱਗੇ ਮੋਟਰਸਾਈਕਲ ਲਾਉਂਦੇ ਹੀ ਪਏ ਸੀ ਬਸ, ਉਹਦੇ ਗੋਲੀ ਚੱਲੀ।
ਇੱਕ ਫਾਇਰ ਕੀਤਾ ਕਿ ਜ਼ਿਆਦਾ?
ਇੱਕ ਹੀ ਹੋਇਆ, ਇੱਕ ਹੀ ਹੋਇਆ।
ਦੁਕਾਨ ਕਿੱਥੇ ਨਾ ਯਾਰ ਦੀ?
ਬਾਹਰ ਇੱਕ ਹੀ ਹੈ ਸਾਰੀ।
ਪਤਾ ਨਹੀਂ ਲੱਗਾ ਜੀ, ਇਹ ਹੁਣੇ ਸਾਨੂੰ ਇਨਫੋਰਮੇਸ਼ਨ ਮਿਲੀ ਆ, ਮੌਕੇ ਤੇ ਪਹੁੰਚੇ। ਇਸ ਤੋਂ ਬਾਅਦ ਅਸੀਂ ਜਾਣਾ ਜੀ ਉੱਥੇ ਜਿੱਥੇ ਐਡਮਿਟ ਹੋਏ ਨੇ, ਉੱਥੇ ਜਾ ਕੇ ਸਟੇਟਮੈਂਟ ਲੈ ਕੇ ਪਤਾ ਲੱਗੇਗਾ।
ਗੋਲੀ ਕਿਸ ਦੇ ਵੱਜੀ ਹੈ, ਕੋਈ ਨਾਮ ਪਤਾ ਸਰ ਕਿਹਦੇ ਨਾਮ?
ਨਹੀਂ, ਅਜੇ ਮੈਨੂੰ ਕੋਈ ਨਹੀਂ ਪਤਾ ਲੱਗਾ ਜੀ। ਅਜੇ ਤਾਂ ਮੈਂ ਮੌਕੇ ਤੇ ਪਹੁੰਚਣਾ, ਬਾਗੀ ਦੇ ਜਾ ਕੇ ਪਹੁੰਚ ਕੇ ਉੱਥੇ ਪਤਾ ਲੱਗੇਗਾ ਜੀ।
ਤਾਂ ਕੀ ਗੋਲੀ ਦਾ ਕੋਈ ਪਤਾ ਲੱਗਿਆ, ਕਾਰਨ ਕੀ ਹੈ ਸਰ?
ਨਹੀਂ ਜੀ ਨਹੀਂ, ਅਜੇ ਕੋਈ ਵੀ ਨਹੀਂ, ਅਜੇ ਤਾਂ ਆਇਆ ਹੀ, ਮੈਂ ਚੱਲਿਆ ਜੀ, ਬਾਗੀ ਚੱਲਿਆ, ਬਾਗੀ ਜਾ ਕੇ ਪਤਾ ਲੱਗੇਗਾ। ਠੀਕ ਆ।